ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ ਤੇ ਚੱਲੇ ਆ ਖੇਤ ਆ ਰੂਟਾਵੇਟਰ ਲੈ ਕੇ, ਦੋਨੇ ਟਰੈਕਟਰ ਮਗਰ ਪਾ ਕੇ ਤੇ ਪਾਲੀ ਪਹੁੰਚ ਗਿਆ ਤੇ ਨਾਲ ਲੈ ਕੇ ਗਿਆ ਯੂਰੀਆ ਆਲੂਆਂ ਦੇ ਪਾਉਣ ਨੂੰ। ਤੇ ਬਾਕੀ ਪਾਉਂਦੇ ਆ ਫਿਰ ਅੱਜ ਰੂਟਾਵੇਟਰਾਂ ਨਾਲ। ਕੱਲ ਤਵੀਆਂ ਨਾਲ ਵਾਹਤੀ ਸੀ ਕੇਰਾਂ ਤੇ ਧੁੱਪ ਵਾਲੀ ਮੋਟਰ ਤੇ ਵੀ ਹੋ ਗਿਆ ਸਾਫ਼ ਖੇਤ, ਗੱਠਾਂ ਗੁੱਠਾਂ ਚੱਕੀਆਂ ਗਈਆਂ ਤੇ ਉਹਨੂੰ ਵੀ ਵਾਹੁੰਦੇ ਆ ਫਿਰ ਤਵੀਆਂ ਨਾਲ। ਪਹਿਲਾਂ ਉਧਰ ਰੂਟਾਵੇਟਰ ਨਾਲ ਕੰਮ ਨਿਬੇੜੇ ਆਉਂਦੇ ਆ ਤੇ ਦਿਨ ਵੀ ਕਸਮਸਾ ਜਿਹਾ ਹੋ ਗਿਆ ਅੱਜ ਕੱਲ ਨਾਲੋਂ ਵੀ। ਤੇ ਬਾਕੀ ਚੱਲ ਵਧੀਆ, ਕੱਲ ਹਵਾ ਲੱਗ ਗਈ ਉਹ ਤਾਂ, ਤੇ ਕੱਲ ਧੁੱਪ ਤੇਜ਼ ਸੀ। ਅੱਜ ਦੇਖੋ ਵੱਡੇ ਦਿਨੋਂ ਨਿਕਲਦੀ ਹੈ ਜਾਂ ਕਿਵੇਂ ਆ। ਨੌ ਸਾਢੇ ਨੌ ਦਾ ਟਾਈਮ ਹੋ ਗਿਆ ਤਕਰੀਬਨ ਹੁਣ ਵੀ। ਇੱਕ ਪਾਸੇ ਪਾਲੀ ਲੱਗ ਗਿਆ ਤੇ ਇੱਕ ਪਾਸੇ ਆਪਾਂ ਇਧਰੋਂ ਸ਼ੁਰੂ ਕਰਦਾ ਕੰਮ ਆਲੂ ਵਾਂਗੂ ਤੇ ਬਾਅਦ ਚ ਡੰਡੇ ਲਾ ਲਾਂਗੇ ਦੋ ਦੋ ਗੇੜੇ। ਘੇਰਾ ਹੋ ਗਿਆ ਖਤਮ ਤੇ ਬਰਾਬਰ ਮੈਂ ਤੀਜੇ 'ਚ ਲਾਇਆ ਸੀ ਹੁਣ ਲੋ 'ਚ, ਤੇ ਉਹ ਪਹਿਲੇ ਲੋ 'ਚ ਆ ਤੇ ਦੂਜੇ ਲੋ 'ਚ ਆ ਹੁਣ, ਤੇ ਜਾਣੀ ਉਹ ਮੂਹਰੇ ਨਿਕਲਣ ਲੱਗ ਗਿਆ ਤਾਂ ਬਰਾਬਰ ਕਰਤਾ ਸੀ ਘੇਰਾ। ਤੇ ਮਲਾਈ ਉਹਦੀ ਪੂਰੀ ਆ ਜੱਗੀ ਵਾਲੇ ਦੀ, ਜਾਣੀ ਇਹ ਨਹੀਂ ਹੈਗਾ ਜੇ ਟਰੈਕਟਰ ਤੇਜ਼ ਤੁਰਦਾ ਤੇ ਫਿਰ ਪੈਲੀ ਘੱਟ ਬਣਾਊਗਾ, ਤੇ ਚੱਕਰ ਬਹੁਤ ਆ ਇਹਦੇ। ਤੇ ਗੇਅਰ ਆਪਾਂ ਤੋਂ ਹਿੱਲਿਆ ਨਹੀਂ, ਦੋ ਹਜ਼ਾਰ ਸੱਤ ਮਾਡਲ ਆ ਇਹ ਆਪਣਾ ਰੂਟਾਵੇਟਰ। ਤੇ ਪਹਿਲਾਂ ਇੱਥੇ ਹਰਾ ਰੰਗ ਸੀਗਾ ਤੇ ਬਾਅਦ ਚ ਪੀਲਾ ਕਰਤਾ। ਤੇ ਬਾਕੀ ਮਲਾਈ ਬਹੁਤ ਆ ਇਹਦੀ, ਤੇ ਚੰਗੇ ਭਲੇ ਟਰੈਕਟਰ ਦੀ ਵੀ ਜਾਨ ਕੱਢ ਦਿੰਦਾ। ਜਾਣੀ ਵੱਡੇ ਮਗਰ ਹੁੰਦਾ ਸੀ ਪਹਿਲਾਂ ਇਹਦੇ ਮਗਰ ਤਰਵੰਜਾ ਦਾ ਮਗਰ, ਤੇ ਡਾਕਰ ਪੈਲੀ 'ਚ ਦੱਸ ਦਿੰਦਾ ਸੀਗਾ ਜਦੋਂ ਲੈਫਟ ਲਾਉਂਦੇ ਥੱਲੇ। ਇਹ ਜਾਣੀ ਇੰਨਾ ਫਰਕ, ਜਾਣੀ ਤਿੰਨ ਗੇੜਿਆਂ ਮਗਰ ਜੇ ਆਪਣੇ ਚਾਰ ਕਿੱਲਿਆਂ ਦੀ ਬਾਹੀ ਜਾਂਦਾ ਨਾ ਟਰੈਕਟਰ, ਤੇ ਤਿੰਨ ਗੇੜਿਆਂ ਮਗਰ ਗੇੜਾ ਲਾ ਦਿੰਦਾ ਪੂਰਾ ਉਹ ਬਿਆਲੀ ਬਰਾਬਰ। ਤੇ ਉਹ ਸਾਢੇ ਛੇ ਫੁੱਟ ਆ ਤੇ ਇਹਦੇ ਮਗਰ ਅੱਠ ਫੁੱਟ ਆ। ਤੇ ਜਾਣੀ ਦੂਜੇ ਗੇਅਰ ਦਾ ਐਤਕੀ ਫਾਇਦਾ ਲਿਆ ਆਪਾਂ ਗਰਾਰੀ ਬਦਲੀ ਕਰਕੇ। ਅੱਗੇ ਦੂਜੇ ਗੇਅਰ 'ਚ ਲੱਗਦਾ ਹੁੰਦਾ ਸੀ ਆਲੂ ਵਾਲੀ ਜੀ ਤੇਜ਼ ਚੱਲਦਾ ਵਾ, ਤੇ ਪਹਿਲੇ 'ਚ ਪਾਉਂਦੇ ਹੁੰਦੇ ਸੀ, ਪਹਿਲੇ 'ਚ ਹੋਰ ਸਲੋ ਚੱਲਦਾ। ਜੇ ਆਪਾਂ ਸੁਪਰ ਸੀਡਰ ਵੀ ਪਾਉਣਾ ਦੂਜੇ 'ਚ, ਜਿਹੜੀ ਵਧੀਆ ਇਹਨੇ ਚੱਲਣਾ ਵਾ, ਪੂਰੀ ਮਲਾਈ ਕਰੂਗਾ ਮਤਲਬ।
ਆ ਗਏ ਧੁੱਪ ਵਾਲੀ ਮੋਟਰ ਤੇ, ਤੇ ਦੋਹਰ ਲਾਤੀ। ਤੇ ਇਹ 'ਚ ਵੀ ਟਰਾਲੀ ਗਿਆਰਾਂ ਫੁੱਟੀ ਜਿਵੇਂ ਆਪਾਂ ਕਹਿ ਲਈਏ ਪਰਾਲੀ ਦੀ ਨਿਕਲ ਗਈ ਹੋਣੀ ਆ, ਤੇ ਪਰ ਪੈਲੀ ਗਿੱਲੀ ਆ ਪੂਰੀ। ਤੇ ਦੋ ਕੁ ਵਜੇ ਤੋਂ ਬਾਅਦ ਛਾਂ ਜੀ ਹੋ ਗਈ, ਧੁੱਪ ਜਾਣੀ ਗਾਇਬ ਹੋ ਗਈ। ਤੇ ਇਹਨੂੰ ਹੁਣ ਪਾਉਂਦੇ ਆ ਰੂਟਾਵੇਟਰ ਨਾਲ। ਪਰਾਲੀ ਜੀ ਮਾੜੀ ਮੋਟੀ ਹੁੰਦੀ ਕਰਕੇ ਫਿਰ ਇਹ 'ਚ ਇਹਨੂੰ ਦੋਹਰ ਹੀ ਲਾਤੀ ਸੀਗੀ, ਤੇ ਮਾੜਾ ਮੋਟਾ ਲੜ ਜਾ ਜਿਹੜਾ ਰਹਿ ਜਾਂਦਾ ਪਰਾਲੀ ਦਾ ਉਨੀ ਇੱਕੀ ਤੇ ਉਹ ਵੱਢੀ ਜਾਂਦੀ ਆ ਟਕਾ ਕੇ। ਤੇ ਹੁਣ ਪਾਉਣਾ ਇਹਨੂੰ ਰੂਟਾਵੇਟਰ ਨਾਲ। ਤੇ ਕੋਸ਼ਿਸ਼ ਆ ਵੀ ਕੱਲ੍ਹ ਨੂੰ ਬਿਜਾਈ ਹੋ ਜਾਊਗੀ ਕਣਕ ਦੀ। ਤੇ ਬਾਕੀ ਬਾਹਰਲਾ ਖੇਤ ਦਾ ਤਿਆਰ ਹੋ ਗਿਆ, ਉਧਰ ਗਿਆ ਹੋਇਆ ਪਾਲੀ ਸੁਹਾਗਾ ਮਾਰਨ, ਰੂਟਾਵੇਟਰ ਨਾਲ ਵਾਹੇ ਸੀਗੇ ਸਵੇਰੇ, ਤੇ ਇਹਨੂੰ ਵੀ ਦੋਹਰ ਲਾਤੀ ਆ। ਤੇ ਬਾਕੀ ਚਲੋ ਚਲਾਉਂਦੇ ਆ ਕੰਮ ਅਗਲਾ। ਫਿਰ ਪਹੁੰਚ ਗਿਆ ਖੇਤ ਤੇ, ਹੋ ਗਈ ਤਿਆਰੀ ਪਿਆਰੀ, ਤੇ ਮਸ਼ੀਨ ਸੈੱਟ ਹੀ ਹੈ ਤਕਰੀਬਨ। ਤੇ ਬਾਕੀ ਕਰਤੀ ਹੈ ਸਾਫ਼। ਤੇ ਤਿੰਨ ਸੌ ਤਿੰਨ ਆਪਣੀ ਮੁੱਲ ਵਾਲੀ ਹੈ, ਖਾੜੇ ਘਰ ਦੀ ਲਾਈ ਸੀਗੀ, ਤੇ ਇਹਦੇ ਵਿੱਚ ਸੀਗੀ ਤਿੰਨ ਸੌ ਸਤਾਈ, ਦੋ ਕਿੱਲੇ ਲਾਏ ਸੀ ਆਪਾਂ ਖਾੜੇ ਜਿਹੜੇ ਉਹ ਸਾਫ਼ ਕਰਤੇ ਬਾਹਰ। ਤੇ ਇਹਨੂੰ ਲੱਗੇ ਦਵਾਈ ਲਾਉਣ ਗਣੇਸ਼, ਇੱਕ ਪੂੜੀ ਬਾਅਦ ਚ ਮਿਲਾ ਕੇ ਫੇਰ ਪਾ ਲਈ। ਮੈਂ ਆ ਝੱਗਾ ਤਾਂ ਕਰ ਲੈਨੇ, ਤੇਰਾ ਲੱਗਣੀ ਦਵਾਈ ਜੀ, ਮੋੜ ਲੈ ਇਹਨੂੰ, ਕਫਾ ਜਿਹਾ ਨੂੰ ਲੱਗਣੀ ਸਾਰੀ। ਕੀ ਬਣਾ ਦੇ, ਬਣਾ ਦੇ, ਕੋਈ ਨਾ ਉਧਰ ਕੱਢ ਲਾਂਗੇ। ਉਧਰ ਬੀਜਣਾ ਆਪਾਂ ਇਹ ਘੇਰਾ, ਉਹ ਵੱਟ ਤੋਂ ਬੀਜਣ ਲੱਗਣਾ ਇੱਧਰ ਨੂੰ। ਕਿਉਂ ਕੀ ਉਹ ਵੱਟ ਸਿੱਧੀ ਆ? ਮੈਂ ਕਿਹਾ
ਸਿੱਧੀ ਨੂੰ ਕਿ ਇੱਥੋਂ ਲਾ ਕੇ ਪੂਰੇ ਦਾ ਉਧਰ ਨਿਕਲ।
ਚੱਲ ਠੀਕ ਆ, ਭੱਜ ਗਿਆ ਕਰਨੀ ਤੈਨੇ।
ਫੇਰ ਆ ਫੇਰ ਕਲੀਅਰ ਘੁਮਾਇਆ।
ਇਹ ਤਾਂ ਮਿੱਟੀ ਫੇਰ ਚਾੜਦੀ ਨਿਕੂ ਚੰਗਾ ਟਿਕਾ ਕੇ ਪੂਰਾ ਅੱਛੇ ਸੇ ਬਣਾ ਦੇ ਇਹਨੂੰ। ਇਹ ਪਾਣੀ ਇੱਥੇ ਜ਼ੋਰ ਮਾਰਨਾ ਇਹਦੂਗਾ ਤਾਂ ਫੇਰ ਚੱਲ ਪੈਣਾ। ਇਹ ਤੇ ਲਾ ਦੇ ਦਸ ਮਿੰਟ ਹੋਰ। ਪਾਲੀ ਕਰਦਾ ਨਸ਼ੇ ਖੋਰੀਆਂ ਹੈ, ਪਾਲੀ ਕਰਦਾ ਨਸ਼ੇ ਖੋਰੀਆਂ। ਆ ਆ ਪਾ ਦੇ ਵਿੱਚ ਇੱਕ ਮਿੰਟ, ਉਹ ਪਰੇ ਵੀ ਪਿਆ ਡੱਕਾ ਜਿਹਾ ਤੇ ਵਿੱਚ ਹੀ ਹਰੇ ਇਹਦੇ ਨਾ ਪਤਾਸੇ ਜੇ, ਪਤਾ ਨੀ ਕੀ ਖੇਸ ਵਾ ਪਾ ਪਾ ਭੇਜੀ ਜਾਂਦੇ ਉੱਥੇ। ਸਭ ਵਿਕਦਾ ਵਾ ਇਸ ਵਾਰ ਦਾ।
ਭਈਏ ਯਾਰ ਭਰ ਭਰ ਛੱਟੇ ਗੱਟੂ ਬੱਚੇ ਉਵੇਂ ਧਾਗੇ ਪਾ ਕੇ ਬਸ।
ਵਿੱਚੇ ਬੀੜੀਆਂ ਹੈ। ਆ ਦੇਖ ਕੇ ਪਾ ਇਹ ਚ ਗਣੇਸ਼, ਜਦੋਂ ਤੱਕ ਦਵਾਈ ਲਾਉਣਾ ਉਹਦੇ ਵਿੱਚ ਫਸ ਜਾਣਾ ਮੁੜ ਕੇ ਇਹਦੇ ਪਿਸਤੌਲ ਜੇ ਚ, ਨਾਲ ਹੀ ਲਪੇਟੀ ਜਾਣਾ ਇਹਨੇ ਗਰਾਰੀ ਜੀ ਨੇ। ਦੋ ਗੱਟੂ ਪਾ ਲਾ ਪੂਰੇ, ਦੋ ਕਿੱਲੇ ਦੀ ਜਗ੍ਹਾ ਉੱਤੇ ਆਏ ਥੋੜੀ ਜਿਹੀ, ਫਿਰ ਉਹਨੂੰ ਮਿਣ ਕੇ ਪਾ ਲਾਂਗੇ ਕੰਡੇ ਨਾਲ। ਸਵਾ ਦੋ ਕਿੱਲੇ ਦਾ ਘੇਰਾ ਨਿਬੜ ਗਿਆ ਤੇ ਮੈਂ ਮਸ਼ੀਨ ਪੂਰੀ ਸੈੱਟ ਆ ਤੇ ਪਾਲੀ ਬੈਠਾ ਛਾਵੇਂ ਟਾਇਰ ਦੇ। ਥੋੜਾ ਟਾਇਰ ਵੱਡਾ ਚਾਹੀਦਾ ਨਾ, ਢੂਈ ਸਿੱਧੀ ਨਹੀਂ ਹੁੰਦੀ। ਅੱਗੇ ਵੀ ਦੇਖਿਆ ਹੈ ਨਾ, ਬਹਿ ਕੇ ਔਖਾ ਹੁੰਦਾ ਕੰਮ ਆ ਹੈ। ਜਾਂ ਬੰਦਾ ਪਤਲਾ ਚਾਹੀਦਾ ਭੋਰਾ, ਨਹੀਂ ਜੇ ਬੰਦਾ ਪਤਲਾ ਹੋਵੇ ਤੇ ਥੱਲੇ ਭੋਰਾ ਹੋਰ ਵਿੱਚ ਨੂੰ ਚਲਾ ਜਾਊ।
ਤੇ ਇੱਧਰ ਆ ਗਿਆ ਹਰਮਨ ਵਾਲੇ ਘੇਰੇ 'ਚ, ਤੇ ਪੈਲੀ ਬਣੀ ਹੋਈ ਆ ਪੂਰੀ। ਤੇ ਮੈਂ ਕਿਹਾ ਜੇ ਆਲੂਆਂ ਨੂੰ ਬਣਾਉਣੀ ਹੋਵੇ ਕਦੇ ਨਹੀਂ ਬਣਦੀ ਇੰਨੀ ਸੌਖੀ ਪੈਲੀ ਹੈ।
ਹਾਂ, ਗੱਲ ਸਹੀ ਹੈ। ਉਹ ਤਾਂ ਖੱਜਲ ਜਿਹੀ ਕਰੀ ਜਾਂਦੀ ਭੈਣ।
ਆਹੋ, ਐਂ ਲੱਗੀ ਜਾਂਦਾ ਵੀ ਤਿਆਰ ਨਹੀਂ ਹੋਈ ਪੈਲੀ, ਤਿਆਰ ਨਹੀਂ ਹੋਈ। ਤੇ ਮਸ਼ੀਨ ਆਪਣੀ ਹੈਗੀ ਕੁਆਂਟਲ ਪੂਰਾ ਰੇਹ ਪਾਉਂਦੀ ਹੈ ਇੱਥੇ। ਤੇ ਕਣਕ ਹੈਗੀ ਤਿੰਨ ਸੌ ਤਿੰਨ। ਖਿੱਚੇ ਜਾਊ ਕੰਮ ਮੈਨੂੰ ਲੱਗਦਾ ਆਪਣਾ। ਆਹ ਘੇਰੇ ਨੂੰ ਵੀ ਟਾਈਮ ਨਹੀਂ ਲੱਗਣਾ,
ਇਹਦਾ ਬੀਜਿਆ ਕਿਹਨੂੰ ਕਿ ਲੱਗਣਾ ਗੇੜੇ ਤੇ ਗੈਂਤੀ ਦੇ ਵਿੱਚ।
ਉਹ ਵੀ ਲੰਮਾ ਘੇਰਾ ਹੀ ਆ ਆਪਣਾ ਉੱਥੋਂ ਵਾਲਾ। ਗੁਰਨੀਤ ਤੇ ਪ੍ਰਨੀਤ ਲੈ ਕੇ ਆਏ ਰੋਟੀ ਦੁਪਹਿਰ ਦੀ, ਤੇ ਅੱਜ ਛੁੱਟੀ ਇਹਨਾਂ ਨੂੰ, ਸੰਡੇ ਸੀਗਾ। ਤੇ ਸਾਹਿਬ ਸਾਹਿਬ ਹੋਣੀ ਹੋਣੇ ਆ ਘਰੇ। ਤੇ ਬਾਰੀ ਬਦਲੀ ਹੋ ਗਈ ਹੁਣ। ਚੱਲ ਚੱਲ ਠੀਕ ਆ। ਟਿੱਕੀ ਮੱਧਮ ਜੀ ਹੋ ਗਈ। ਤੇ ਬਾਕੀ ਆਹ ਪੈਲੀ ਵੀ ਗਿੱਲੀ ਆ, ਧੁੱਪ ਵਾਲੀ ਮੋਟਰ ਵਾਲੀ ਵੀ। ਤੇ ਐਂ ਲੱਗਦਾ ਜਿਵੇਂ ਰੌਣੀ ਕੀਤੀ ਹੁੰਦੀ ਆ। ਤੇ ਸੁਹਾਗਾ ਇੱਕ ਵਾਰੀ ਮਾਰਿਆ ਛੋਟੇ ਲੋਟ ਰੂਟਾਵੇਟਰ ਮਾਰੇ ਤੋਂ ਬਾਅਦ ਚ। ਤੇ ਬਾਕੀ ਇਹਨੂੰ ਲੰਮੇ ਲੋਟ ਬੀਜਦੇ ਆ ਫਿਰ। ਤੇ ਬਾਕੀ ਲੱਗਿਆ ਦਵਾਈ ਲਾਉਣ ਇੱਥੇ, ਖਿੱਚ ਲਿਆ ਕੰਮ ਅੱਜ। ਤੇ ਜਾਣੀ ਬਿਜਾਈ ਦਾ ਕੰਮ ਨਿਬੜ ਗਿਆ ਅੱਜ ਤਕਰੀਬਨ, ਬਸ ਆਹੀ ਰਹਿ ਗਿਆ। ਤੇ ਕੱਲ ਨੂੰ ਵੱਟਾਂ ਪਾ ਕੇ ਫਿਰ ਕੋਏ ਬਣਾ ਦੇਣਗੇ, ਬੰਦਿਆਂ ਦਾ ਕੰਮ ਵੀ ਕਰ ਦਾਂਗੇ ਖਤਮ ਕੱਲ ਨੂੰ। ਗ੍ਰੇਡਿੰਗ ਵਾਲੀ ਆ ਕਣਕ, ਜਿਵੇਂ ਆਪਾਂ ਦੇਖਦੇ ਆ ਦਾਣਾ ਇੱਕ ਸਾਰ ਤਿੰਨ ਸੌ ਤਿੰਨ। ਤੇ ਬਾਕੀ ਲਾਉਂਦੇ ਆ ਦਵਾਈ ਫਿਰ ਇਹਨੂੰ, ਚਲਾਉਂਦੇ ਆ ਕੰਮ ਇਹਦਾ। ਦੋ ਗੱਟੂਆਂ ਨੂੰ ਇੱਕ ਪੁੜੀ ਲਾਈ ਹੈ ਤੇ ਇੱਕ ਪੁੜੀ ਹੁਣ ਬਾਅਦ ਚ ਕੇਰਾਂ ਮਿਲਾ ਕੇ ਫੇਰ ਲਾਉਣਗੇ, ਫਿਰ ਐਨ ਚੜ ਜਾਣਾ ਦਾਣੇ ਦਾਣੇ ਨੂੰ। ਚੜ੍ਹਦੀ ਬਹੁਤ ਆ ਨਾ, ਉਹ ਲੱਗ ਜਾਂਦੀ ਹੈ ਵਧੀਆ। ਇਹ ਸੁੱਕੀ ਦਵਾਈ ਸੌਖੀ ਲੱਗਦੀ ਹੈ ਪਾਣੀ ਵਾਲੇ ਨਾਲੋਂ। ਅੱਗੇ ਉਹਦਾ ਸੁਕਾਉਣ ਦਾ ਕੰਮ ਰਹਿੰਦਾ ਸੀਗਾ, ਇਕੱਠੀ ਲਾਉਣੀ ਸਾਰੀ ਇਹਨੂੰ ਸਾਰੇ, ਤੇ ਇਹ ਸੌਖਾ ਕੰਮ ਆ ਸਮਝਦੀ, ਜਿੰਨੇ ਵੀ ਨੂੰ ਲਾਉਣੀ ਆ ਉਹਨਾਂ ਛੱਟਾ ਜਿਹਾ ਮਾਰ ਦੋ ਉੱਤੇ ਹੱਥ ਨਾਲ।
ਤੇ ਹੁਣ ਪੂਰੀ ਦਾਣੇ ਦਾਣੇ ਨੂੰ ਲੱਗ ਜਾਣੀ ਆ ਪੂਰੀ ਨੂੰ। ਚੱਲ ਮਿਲਾਓ, ਮਿਲਾ ਮਿਲਾ ਇੱਧਰ ਨੀਚੇ ਤੱਕ ਮਿਲਾ ਦੇ ਦੋ ਵਾਰ ਅੱਛੇ ਸੇ। ਚੱਲ।